ਆਪਾਂ ਕਹਿ ਦਿੰਦੇ ਹਾਂ ਵੀ ਕੋਈ ਗੱਲ ਨਹੀਂ, ਇੱਥੇ ਹੀ ਲੈ ਕੇ ਜਾਣਾ ਗਾ, ਆਹ ਜਵਾਕ ਛੱਡਿਆ ਆਉਂਦਾ, ਚਾਰ ਟਾਇਰਾਂ ਵਾਲੀ ਚੀਜ਼ ਹੈ, ਇਹਨੂੰ ਕੀ ਹੁੰਦਾ। ਪਰ ਸੱਜਣੋ, ਆਹ ਜਵਾਕ ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਹੀ ਆ ਪੂਰਾ, ਪਰ ਜਵਾਕ ਕਦੇ ਨਾ ਕਦੇ ਹੰਭਲੇ ਪੈ ਜਾਂਦਾ ਬਾਈ ਜੀ। ਜਵਾਕ ਦਾ ਵੱਡਾ ਨੁਕਸਾਨ ਹੋ ਸਕਦਾ ਸੀ ਕਿਉਂਕਿ ਨਾਲ ਰੇਹ ਵਾਲਾ ਗੱਟਾ ਰੱਖਿਆ ਹੋਇਆ ਸੀ ਮਗਰਿਆੜ 'ਤੇ ਅਤੇ ਪਰ ਬਚਤ ਰਹਿ ਗਈ ਸੱਜਣੋ, ਟਰੈਕਟਰ ਨੂੰ ਵੀ ਨਹੀਂ ਕੁਛ ਹੋਇਆ ਅਤੇ ਜਵਾਕ ਦੀ ਵੀ ਬਚਤ ਰਹਿ ਗਈ। ਪਰ ਇਹ ਅਣਗਹਿਲੀ ਬਹੁਤੇ ਸਾਰੇ ਸੱਜਣ ਕਰ ਜਾਂਦੇ ਆ ਵੀ ਆਪਣੇ ਕੋਲੇ ਸਮਾਂ ਘੱਟ ਹੈ ਵੀ ਇਹ।
ਨਹੀਂ ਯਾਰ, ਇੱਥੋਂ ਨਾ ਐ ਨੂੰ ਬਲਟ ਐ ਨੂੰ ਮੋੜਤਾ, ਮੋੜਦਾ ਪਿਆ ਸੀਗਾ।
ਹਾਂ।
ਜਦੋਂ ਮੋੜਿਆ ਬਸ ਐ ਨੂੰ ਪਾ
ਬ੍ਰੇਕ ਖੁੱਲੇ।
ਅੱਛਾ।
ਬ੍ਰੇਕ ਮਾਰੀ।
ਬ੍ਰੇਕ ਖੁੱਲੇ ਸੀ, ਬੱਚਾ ਸੀਗਾ ਛੋਟਾ, ਉਹਨੇ ਬ੍ਰੇਕ ਇੱਕ ਸਾਈਡ ਵਾਲਾ ਨੱਪਦਾ ਤੇ ਟਰੈਕਟਰ ਮੌਕੇ ਤੇ ਹੀ ਘੁੰਮ ਗਿਆ।
ਹੂੰ।
ਹੋ ਗਿਆ।
ਤੇਰੀ ਵੀਡੀਓ ਆਊਗੀ ਤੇਰੀ ਚੈਨਲ ਤੇ।
ਬੰਦੇ ਦੀ ਬਚਤ ਰਹਿ ਗਈ।
ਸਹੀ ਗੱਲ ਆ ਯਾਰ।
ਬੰਦਾ ਬਚ ਗਿਆ।
ਰੇਸ ਦਿੰਦਾ ਜਵਾਕ ਦਾ ਬਈ ਅੱਡੀ ਤੇ ਮਾਰ।
ਮਾਰ ਦਿੰਦੇ ਆ ਯਾਰ ਬਾਈ ਯਾਰ। ਕਿਹੜੀ ਗੱਲ ਆ ਯਾਰ ਬਾਈ, ਹੁਣ ਤੂੰ ਆ ਤੈਨੂੰ
ਉਹ ਆਪ ਸਿਆਣਾ। ਮੈਂ ਹੁਣ ਇੱਥੇ ਬੈਠੂ ਭੈਣ ਦੀ ਨਹਿਰ ਚ ਲੈ ਕੇ ਬੈਠੂ ਮੈਨੂੰ।
ਲਹਿਰ ਸੀ ਲੈ ਕੇ। ਹੁਣ ਜੇ ਤੂੰ ਗੰਨਾ ਕੱਢਣਾ ਨਹੀਂ ਉਹਦਾ ਹੱਥੀ ਡਾਏਗਾ, ਹੋਰ ਕੀ ਕਰੇਗਾ?
ਹੂੰ।
ਐ ਗੱਲ ਆ ਹੁਣ ਹੁਣ ਦੱਸ।
ਉਹ ਜਵਾਕ ਨੂੰ ਕੀ ਪਤਾ ਨਹੀਂ ਸੀ ਉਹਨੂੰ ਤਾਂ, ਉਹਦੇ ਬੱਸ ਦੀ ਗੱਲ ਨਹੀਂ ਸੀ ਉਹਦੇ।
ਹਾਂ, ਉਹਨੂੰ ਪਤਾ ਨਹੀਂ, ਬੱਸ ਦੀ ਗੱਲ ਨਹੀਂ, ਬੇਵੱਸੀ ਗੱਲ।
ਹਾਂ, ਬੇਵੱਸ ਹੋ ਗਈ ਗੱਲ।
ਉਹਦਾ ਡਰਾ ਤਾਂ ਉਹਨੇ ਗੇਰ ਮਾਰ ਕੇ ਚੱਕਦਾ ਵਿਚਾਰਿਆਂ ਨੇ।
ਚਲੋ ਵੀ ਝੋਟਿਓ।
ਹਜੇ ਵੀ ਬਚਾਅ ਹੋ ਗਿਆ, ਕੋਈ ਵੱਡਾ ਨੁਕਸਾਨ ਹੋਣ ਤੋਂ ਬਚਤ ਰਹਿ ਗਈ ਸੱਜਣੋ। ਪਰਮਾਤਮਾ ਨੇ ਹੱਥ ਦੇ ਕੇ ਬਚਾਉਣ ਵਾਲੀ ਗੱਲ ਹੈ, ਪਰ ਜਿਹੜੇ ਹਿਸਾਬ ਨਾਲ ਕਿਤੇ ਟਰੈਕਟਰ ਪਲਟਿਆ ਸੀ ਅਤੇ ਛਤਰੀ ਨਾ ਹੁੰਦੀ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀ।